ਦੁਨੀਆ ਤੇ ਦੋ ਤਰ੍ਹਾਂ ਦੇ ਰੰਗ ਨੇ, ਕਾਲਾ ਤੇ ਗੋਰਾ। ਅੱਜ ਜਿਹੜੀ ਵੀਡੀਓ ਤੁਹਾਡੇ ਕੋਲ ਲੈ ਕੇ ਆਵਾਂਗੇ, ਉਹ ਮੁੰਡੇ ਦੀ ਵੀਡੀਓ ਆ ਜਿਹਦਾ ਕਾਲਾ ਰੰਗ ਆ। ਉਹਦੀ ਘਰ ਵਾਲੀ ਉਹਨੂੰ ਨਾ ਤਾਂ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੀ ਆ, ਨਾ ਸਹੁਰੇ ਪਰਿਵਾਰ ਲੈ ਕੇ ਜਾਂਦੀ ਆ, ਨਾ ਕਹਿ ਦਈਏ ਬੱਸ ਸਟੈਂਡ ਦੇ ਉੱਤੇ ਜੇ ਛੱਡਣ ਵੀ ਜਾਂਦਾ ਨਾ ਮੁੰਡਾ, ਕਹਿ ਦਿੰਦੀ ਵੀ ਤੂੰ ਨਹੀਂ ਮੇਰੇ ਨਾਲ ਜਾਣਾ ਕਿਉਂਕਿ ਲੋਕ ਮੈਨੂੰ ਝੇਡਾਂ ਕਰਨਗੇ ਕਿਉਂਕਿ ਤੇਰਾ ਕਾਲਾ ਰੰਗ ਆ। ਲੋਕ ਦੇ ਵੀ ਮੁੰਡੇ ਜਿਹੜੇ ਪਿੰਡ ਦੇ ਲੋਕ ਆ, ਬੁੜੀਆਂ ਹੈਗੀਆਂ, ਉਹ ਵੀ ਮੁੰਡੇ ਨੂੰ ਕਾਲੂ ਕਹਿ ਕੇ ਬੁਲਾਉਂਦੀਆਂ। ਬਾਅਦ ਦੇ ਵਿੱਚ ਕਹਿ ਦਿੰਦੀਆਂ ਵੀ ਤੈਨੂੰ ਨਹੀਂ ਬੁਲਾਇਆ, ਅਸੀਂ ਤਾਂ ਕੁੱਤੇ ਨੂੰ ਬੁਲਾਇਆ, ਤੂੰ ਤਾਂ ਮੁੰਡਾ। ਠੀਕ ਹੈ। ਫਿਰ ਹੋਰ ਤੁਹਾਨੂੰ ਦੱਸਾਂ ਵੀ ਸਹੇਲੀ ਦਾ ਵਿਆਹ ਹੁੰਦਾ ਕੁੜੀ ਦਾ, ਘਰ ਵਾਲੀ ਉਹਨੂੰ ਲੈ ਕੇ ਨਹੀਂ ਜਾਂਦੀ। ਕਿਉਂ ਨਹੀਂ ਲੈ ਕੇ ਜਾਂਦੀ? ਕਿਉਂਕਿ ਉੱਥੇ ਉਹਨੂੰ ਕਹਿੰਦੇ ਆ ਵੀ ਜਿਹੜੀਆਂ ਮੇਰੀਆਂ ਸਹੇਲੀਆਂ ਉਹ ਮੈਨੂੰ ਕਹਿਣਗੀਆਂ ਵੀ ਤੇਰਾ ਘਰ ਵਾਲਾ ਤਾਂ ਕਾਲਾ, ਸਾਡਾ ਘਰ ਵਾਲਾ ਤਾਂ ਗੋਰਾ, ਤੂੰ ਕਿੱਧਰ ਫਸ ਗਈ ਇਹਦੇ ਨਾਲ। ਮਤਲਬ ਇਹੋ ਜਿਹੇ ਟੌਰਚਰ, ਮੁੰਡੇ ਨੂੰ ਇੰਨਾ ਟੌਰਚਰ ਕੀਤਾ ਜਾ ਰਿਹਾ। ਮੁੰਡਾ ਕਹਿੰਦਾ ਮੈਂ ਦੱਸ ਮੇਰਾ ਗੁਨਾਹ ਕੀ ਹੈ, ਮੇਰਾ ਇਕੱਲਾ ਕਾਲਾ ਰੰਗ ਹੀ ਹੈ। ਮੈਂ ਇੱਕ ਗੱਲ ਪੁੱਛਣਾ ਚਾਹਣਾ ਲੋਕੋ ਵੀ ਕਾਲਾ ਰੰਗ ਪਾਉਣਾ ਪਸੰਦ ਕਰਦੇ ਆ, ਕੱਪੜਾ ਲੀੜਾ ਕਾਲਾ ਪਸੰਦ ਕਰਦੇ ਆ ਪਾਉਣਾ, ਕਾਲੇ ਵਾਲ ਹੋਣ ਆਪਣੇ ਇਹ ਪਸੰਦ ਕਰਦੇ ਆ ਵੀ ਕਾਲੇ ਹੀ ਰਹਿਣ, ਠੀਕ ਹੈ। ਜਾਲੀਆਂ ਗੱਡੀ ਦੇ ਲੱਗੀਆਂ ਹੁਣ ਕਾਲੀਆਂ, ਦਿਸੇ ਨਾ ਕੁਛ, ਉਹ ਵੀ ਪਸੰਦ ਕਰਦੇ ਆ। ਮਤਲਬ ਹਰ ਚੀਜ਼, ਐਨਕ ਹੋ ਗਈ, ਟੀ-ਸ਼ਰਟ ਹੋ ਗਈ, ਜਰਾਬਾਂ ਹੋ ਗਏ, ਬੂਟ ਹੋ ਗਏ, ਹਰ ਇੱਕ ਚੀਜ਼ ਕਾਲੀ ਪਸੰਦ ਕਰਦੇ ਆ। ਪਰ ਕਾਲਾ ਰੰਗ ਮੁੰਡੇ ਦਾ ਕਿਉਂ ਨਹੀਂ ਪਸੰਦ ਕਰਦੀਆਂ ਕੁੜੀਆਂ? ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਆਜੋ ਤੁਹਾਨੂੰ ਦੱਸਾਂਗੇ। ਵੀਡੀਓ ਸਾਰੀ ਧਿਆਨ ਨਾਲ ਵੇਖਿਓ। ਉਹਨਾਂ ਕੁੜੀਆਂ ਬਾਰੇ ਵੀਡੀਓ ਬਣਾਈ ਗਈ ਹੈ ਜਿਹੜੀਆਂ ਕੁੜੀਆਂ ਆਪਣੇ ਘਰ ਵਾਲਿਆਂ ਨੂੰ ਕੁਝ ਨਹੀਂ ਸਮਝਦੀਆਂ, ਕਹਿੰਦੀਆਂ ਤੂੰ ਤਾਂ ਕਾਲੇ ਰੰਗ ਦਾ, ਤੇਰੇ ਤੋਂ ਮੈਂ ਕੀ ਲੈਣਾ, ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਜਿਹੜਾ ਇਹ ਮੁੰਡਾ ਖੜਾ ਬੜਾ ਦੁਖੀ ਆ, ਕਹਿੰਦਾ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਵੀ ਤੇਰਾ ਕਾਲਾ ਰੰਗ ਆ, ਤੂੰ ਦੂਜਿਆਂ ਦੇ ਘਰ ਵਾਲੇ ਜਿਹੜੇ ਸੋਹਣੇ ਹੁੰਦੇ ਆ, ਗੋਰੇ ਚਿੱਟੇ ਹੁੰਦੇ ਆ, ਉਹਨਾਂ ਵਰਗਾ ਨਹੀਂ ਹੈਗਾ ਤੂੰ, ਤੂੰ ਕਾਲੇ ਰੰਗ ਦਾ, ਮੇਰੇ ਨਾਲ ਵਿਆਹ ਕਰਵਾ ਕੇ, ਤੇਰੇ ਨਾਲ ਵਿਆਹ ਕਰਵਾ ਕੇ ਤੇ ਮੈਂ ਫਸ ਚੁੱਕੀ ਆ। ਦੋਸਤੋ, ਪੰਜਾਬ ਦੇ ਵਿੱਚ ਦੁਨੀਆ ਤੇ ਦੋ ਰੰਗ ਹੀ ਹੁੰਦੇ ਆ, ਚਿੱਟਾ ਤੇ ਕਾਲਾ। ਕਾਲਾ ਤਾਂ ਬੜਾ ਕਰਮ ਵਾਲਾ ਮੰਨਿਆ ਜਾਂਦਾ, ਪਰ ਲੋਕ ਪਤਾ ਨਹੀਂ ਕਿਉਂ ਕਹਿੰਦੇ ਹੁੰਦੇ ਕੱਪੜਾ ਕਾਲਾ ਪਾਉਣਾ ਪਸੰਦ ਕਰਦੇ ਆ, ਕਾਲੇ ਕੱਪੜੇ, ਐਨਕਾਂ ਕਾਲੀਆਂ ਲਾਉਣਾ ਪਸੰਦ ਕਰਦੇ ਆ, ਪਰ ਕਾਲਾ ਰੰਗ ਕਿਸੇ ਨੂੰ ਕਿਉਂ ਨਹੀਂ ਪਸੰਦ? ਇਹਦੀ ਘਰ ਵਾਲੀ ਕਹਿੰਦੀ ਹੈ ਤੂੰ ਬਹੁਤ ਜ਼ਿਆਦਾ ਕਾਲਾ, ਮੈਨੂੰ ਪਸੰਦ ਨਹੀਂ, ਮੈਂ ਤੈਨੂੰ ਕਿਸੇ ਪਾਸੇ ਲਿਜਾ ਵੀ ਨਹੀਂ ਸਕਦੀ, ਨਾ ਰਿਸ਼ਤੇਦਾਰੀ 'ਚ, ਨਾ ਵਿਆਹ 'ਚ, ਤੇ ਨਾ ਤੂੰ ਗੋਰਾ ਹੋ ਸਕਦਾ, ਮੈਂ ਕੀ ਕਰਾਂ? ਸਾਰੀ ਗੱਲ ਪੁੱਛਾਂਗੇ ਬਾਈ ਨਾਲ ਵੀ ਕੀ ਬੀਤਦੀ ਆ। ਬਾਈ ਕਹਿੰਦਾ ਮੇਰੇ ਨਾਲ ਤਾਂ ਬੜਾ ਭੈੜਾ ਕੰਮ ਹੁੰਦਾ, ਬਾਈ ਬਣ ਕੇ ਮੇਰਾ ਹੱਲ ਕਰੋ, ਕਿਵੇਂ ਨਾ ਕਿਵੇਂ ਮੇਰੀ ਘਰ ਵਾਲੀ ਨੂੰ ਸਮਝਾਓ ਵੀ ਮੇਰਾ ਕਾਲਾ ਰੰਗ ਉਹਨੂੰ ਪਸੰਦ ਆ ਜੇ। ਪਰ ਗੱਲ ਪੁੱਛਾਂਗੇ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਗੱਲ ਕੀ ਹੋਈ ਆ ਬਾਈ?
ਬਈ ਯਾਰ ਗੱਲ ਤਾਂ ਐਂ ਆ, ਹੁਣ ਰੰਗ ਦਾ ਇੱਕ ਦੇ ਦੋ ਹੀ ਬਣਾਇਆ ਰੱਬ ਨੇ, ਇੱਕ ਕਾਲਾ ਤੇ ਇੱਕ ਗੋਰਾ। ਹੁਣ ਮੇਰਾ ਰੰਗ ਕਾਲਾ ਯਾਰ ਬਈ ਯਾਰ, ਕਿਹੜੀ ਹੁਣ ਮੇਰੇ ਘਰਾਂ ਵਾਲੀ ਆ, ਉਹ ਮੈਥੋਂ ਦੁਖੀ ਯਾਰ।
ਕਾਹਤੋਂ ਦੁਖੀ? ਕਾਹਤੋਂ
ਦੁਖੀ ਯਾਰ ਵੀ ਐਂ ਨਾ ਤਾਂ ਮੈਨੂੰ ਕਿਸੇ ਪਾਸੇ ਲਿਜਾਂਦੀ ਆ ਉਹ, ਕਹਿੰਦੀ ਮੈਂ ਜਾਣ ਜੋਗੀ ਨਹੀਂ ਕਿਸੇ ਪਾਸੇ, ਤੂੰ ਮੇਰੇ ਨਾਲ ਵਿਆਹ ਹੀ ਨਾ ਕਰਾ ਫਿਰ ਉਦੋਂ, ਜਵਾਬ ਦੇ ਦੇ। ਉਹਦਾ ਘਰ ਬਾਰ ਵੇਖ ਕੇ ਮੇਰਾ ਵਿਆਹ ਕਰਾ ਲਿਆ ਤੇ ਹੁਣ ਉਹਨੂੰ ਮੈਂ ਸੋਹਣਾ ਨਹੀਂ ਲੱਗਦਾ।
ਨਹੀਂ, ਜਦੋਂ ਤੂੰ ਕੁੜੀ ਜਦੋਂ ਵਿਆਹ ਕੇ ਲਿਆਇਆ ਤੇ ਉਦੋਂ ਤੈਨੂੰ ਵਿਖਾਇਆ ਸੀਗਾ ਵੀ ਆਹ ਮੁੰਡਾ?
ਨਾ ਨਾ ਵੀ, ਨਾ ਤਾਂ ਮੈਨੂੰ ਕੁੜੀ ਵਿਖਾਈ ਆ, ਨਾ ਮੇਰੇ ਘਰਦਿਆਂ ਨੇ ਉਹਨਾਂ ਨੂੰ ਵਿਖਾਇਆ।
ਅੱਛਾ।
ਸਿੱਧਾ ਵਾ ਗੱਡੀ 'ਚ ਹੀ ਬੈਠੇ ਆ ਅਸੀਂ, ਗੁਰੂ ਘਰ ਜਾ ਕੇ ਲਾਵਾਂ ਲੈਤੀਆਂ।
ਅੱਛਾ, ਫੇਰ?
ਫੇਰ ਕੀ ਬਈ ਯਾਰ, ਉਹ ਕਹਿੰਦੀ, ਮੈਂ ਕਹਿੰਦੀ ਤੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ। ਧੱਕੇ ਨਾਲ ਮੈਂ ਕਿਵੇਂ ਕਰਾ ਲੂੰ ਮੈਂ ਬਈ ਯਾਰ, ਤੇ ਮੈਨੂੰ ਕਹਿੰਦੀ, ਮੈਂ ਕਹਿੰਦੀ ਰੰਗ ਤੇਰਾ ਕਾਲਾ, ਕਹਿੰਦੀ ਆਪਣਾ ਨਾ ਤਾਂ ਮੈਨੂੰ ਕਿਤੇ ਲਿਜਾਂਦੀ ਯਾਰ ਉਹ, ਠੀਕ ਆ, ਜਾਂਦੀ ਇਕੱਲੀ ਜਾਂਦੀ ਆ, ਨਾ ਮਾਂ ਪਿਓ ਨਾਲ ਜਾਵਾਂ, ਨਾ ਮੈਨੂੰ ਉਹਨਾਂ ਨਾਲ ਜਾਣ ਦਿੰਦੀ ਆ। ਕਹਿੰਦੀ ਤੂੰ ਬਾਹਰ ਹੀ ਨਹੀਂ ਨਿਕਲਣਾ, ਤੈਨੂੰ ਨਜ਼ਰ ਲੱਗ ਜੂਗੀ।
ਨਜ਼ਰ ਕਾਹਤੋਂ ਲੱਗ ਜੂਗੀ?
ਪਤਾ ਹੀ ਨਹੀਂ, ਅਗੜਾਂ ਕਰੀ ਜਾਂਦੀ ਰਹਿੰਦੀ ਬਈ ਯਾਰ।
ਅੱਛਾ, ਮਤਲਬ ਇਹ ਗੱਲ ਕਹਿ ਸਕਦੇ ਵੀ ਨਜ਼ਰ ਦੀ ਗੱਲ ਤਾਂ ਉਹ ਵੈਸੇ ਹੀ ਕਹਿ ਦਿੰਦੀ ਆ, ਮਤਲਬ ਉਹ ਬੇਸ਼ਰਮੀ ਕਰਕੇ ਤੈਨੂੰ ਬਾਹਰ ਲਿਜਾ ਨਹੀਂ ਸਕਦੀ।
ਹਾਂ ਬਈ, ਉਹ ਕਹਿੰਦੀ ਤੇਰਾ ਰੰਗ ਕਾਲਾ, ਮੈਨੂੰ ਝੇੜ ਕਰਨਗੇ ਲੋਕ।
ਵੀ ਲੋਕ ਝੇੜ ਕਰਨ ਕੀ ਕੀ ਕਹਿਣਗੇ ਮੈਨੂੰ?
ਕਾਲੋ ਕਹਿਣਗੇ ਬਈ।
ਵੀ ਕਾਲੇ ਨਾਲ ਕਿੱਧਰ ਹੈ।
ਹਾਂ, ਆਪ ਗੋਰੀ ਬਾਹਲੀ ਯਾਰ, ਮੈਂ ਹੁਣ ਕਾਲਾ ਬਈ, ਰੰਗ ਕਿਹੋ ਜਿਹਾ ਦਿੱਤਾ ਹੁਣ ਉਹ ਜਿਹਾ ਹੀ ਰਹਿਣਾ ਯਾਰ, ਜਾਂ ਤੂੰ ਪਹਿਲਾਂ ਸੋਚਣਾ ਸੀ।
ਦੋਸਤੋ, ਦੁੱਖ ਬਾਈ ਨੇ ਦੱਸਿਆ ਵੀ ਮੇਰੇ ਕਾਲੇ ਰੰਗ ਕਰਕੇ ਮੇਰੀ ਘਰ ਵਾਲੀ ਮੇਰੇ ਤੋਂ ਨਫ਼ਰਤ ਮੰਨਦੀ ਹੈ, ਮੈਨੂੰ ਕਹਿ ਦਿੰਦੀ ਹੈ ਵੀ ਮੈਂ ਤੈਨੂੰ ਕਿਸੇ ਪਾਸੇ ਲਿਜਾ ਵੀ ਨਹੀਂ ਸਕਦੀ ਕਿਉਂਕਿ ਮੇਰੀ ਇਹਦੇ ਨਾਲ ਬੇਇੱਜ਼ਤੀ ਹੁੰਦੀ ਆ। ਕਹਿੰਦੀ ਮੈਨੂੰ ਘਰ ਦੇ ਵਿੱਚ ਤਾੜ ਕੇ ਰੱਖਦੀ ਆ। ਅੱਛਾ, ਘਰ ਦੇ ਵਿੱਚ ਤਾੜ ਕੇ ਰੱਖਦੀ ਆ ਵੀ ਪਹਿਲਾਂ ਕਿਵੇਂ ਸੀਗੀ ਜ਼ਿੰਦਗੀ ਤੇ ਹੁਣ ਕਿਵੇਂ ਆ ਜ਼ਿੰਦਗੀ?
ਜ਼ਿੰਦਗੀ ਬਈ ਯਾਰ ਪਹਿਲਾਂ ਤਾਂ ਠੀਕ ਸੀ, ਹੁਣ ਕਿਹੜੀ ਔਖੀ ਹੋ ਗਈ। ਰਿੱਕ ਚੇਲੇ ਕੋਲ ਲੈ ਕੇ ਜਾਂਦੇ ਆ ਮੈਨੂੰ ਬਈ।
ਚੇਲੇ ਤੋਂ ਕਦੋਂ ਕਦੋਂ ਲੈ ਕੇ ਜਾਂਦੇ ਚੇਲੇ ਕੋਲ?
ਕਿਤੇ ਕਿਸੇ ਤੋਂ ਸਵਾਹ ਮਲਾਤੀ, ਕਿਤੇ ਕਿਸੇ ਤੋਂ ਸਵਾਹ ਮਲਾਤੀ ਬਈ।
ਸਵਾਹ ਕਿਵੇਂ?
ਸਵਾਹ ਦਾ ਮਤਲਬ ਰੰਗ ਗੋਰਾ ਕੱਢਣ ਵਾਸਤੇ। ਐਂ ਕਿਵੇਂ ਇੱਕ ਦਿਨ ਤਾਂ ਮੈਨੂੰ ਸਵਾਹ 'ਚ ਹੀ ਨੱਪੀ ਰੱਖਿਆ ਲੈ।
ਸਵਾਹ 'ਚ ਨੱਪੀ ਰੱਖਿਆ?
ਹਾਂ, ਗੋਹੇ 'ਚ ਨੱਪੀ ਰੱਖਿਆ। ਭੈੜਾ ਕੰਮ ਆ ਸਾਡੇ ਨਾ, ਫਰਿੱਜ ਭਰੀ ਪਈ ਹੋਊਗੀ ਟੂਪਾਂ ਟੂਪਾਂ ਨਾਲ ਤਾਂ।
ਟੂਪਾਂ ਕਿਵੇਂ?
ਮਹਿੰਗੀ ਤੋਂ ਮਹਿੰਗੀ ਟੂਪ ਵਰਤ ਕੇ ਵੇਖ ਲਈ ਕਰੀਮਾਂ ਨਾਲ।
ਅੱਛਾ, ਕਰੀਮਾਂ ਨਾਲ।
ਉਹ ਦੁੱਧ ਦੀ ਮਲਾਈ ਮੈਂ ਲਾਉਂਦਾ ਸੀ, ਦੁੱਧ ਵੀ ਕਾਲਾ ਹੋ ਜਾਂਦਾ ਸੀ ਯਾਰ।
ਦੁੱਧ ਵੀ ਕਾਲਾ ਹੋ ਜਾਂਦਾ ਸੀ, ਪਰ ਰੰਗ ਗੋਰਾ ਨਹੀਂ ਹੋਇਆ।
ਹੋਰ ਬਈ ਯਾਰ ਮੈਂ ਕਰਾ ਕੇ ਮੈਂ ਅੱਕਿਆ ਪਿਆ। ਰੰਗ ਗੋਰਾ ਨਹੀਂ ਹੋਇਆ, ਲਾਲ ਜਿਹਾ ਹੋ ਜਾਂਦਾ।
ਆ ਤੇਰੇ ਰੁਮਾਲ ਤੇ ਵੀ ਰੰਗ ਤੇਰਾ ਮਤਲਬ ਲਹਿ ਕੇ ਆ ਕਾਲਾ ਆ ਗਿਆ,
ਇਹ ਯਾਰ ਬਈ ਮੁੜ ਕੇ ਨਾ ਪੈ ਜਾਂਦਾ ਫਰਕ।
ਮਤਲਬ ਮਾੜਾ ਮੋਟਾ ਲਹਿ ਵੀ ਜਾਂਦਾ।
ਲੈ ਉਹ ਤਾਂ ਸਹੀ ਬਈ, ਹੁਣ ਰੰਗ ਹੀ ਕਾਲਾ ਯਾਰ, ਹੁਣ ਆਪਾਂ ਕਰ ਕੀ ਸਕਦੇ ਹਾਂ ਯਾਰ।
ਟੂਣੇ ਟੱਪੇ ਵੀ ਕਰਵਾਏ ਆ ਤੇਰੇ ਤੇ ਵੀ ਕਾਲਾ ਰੰਗ ਹੈਗਾ ਜਿਹੜਾ ਗੋਰਾ ਹੋ ਜਾਊਗਾ।
ਬਈ ਇਹ ਟੂਣੇ ਉਹੀ ਗੱਲ ਕਰੀ ਨਾ, ਨਾ ਤਾਂ ਕੋਈ ਜੋਗੀ ਛੱਡਿਆ ਮੈਂ ਯਾਰ, ਨਾ ਕੋਈ ਚੇਲਾ ਛੱਡਿਆ, ਨਾ ਕੋਈ ਉਹਦੇ ਵੀ ਮਤਲਬ ਸੁੱਖਾ ਵੀ ਬਹੁਤ ਸੁੱਖਣਾ, ਨੈਣਾ ਦੇਵੀ ਤੱਕ ਸੁੱਖਾ ਸੁੱਖਾ ਆ।
ਪਰ ਰੰਗ ਕਾਲਾ ਨਹੀਂ ਹੋਇਆ, ਗੋਰਾ ਨਹੀਂ ਹੋਇਆ, ਕਾਲਾ ਹੀ ਰਿਹਾ ਹੈ।
ਰੰਗ ਗੋਰਾ ਨਹੀਂ ਹੋਇਆ, ਕਾਲਾ ਹੀ ਰਿਹਾ ਆਪਣਾ ਰੰਗ। ਹੂੰ।
ਅੱਛਾ, ਹੁਣ ਘਰ ਵਾਲੀ ਆ ਜਿਹੜੀ, ਅੱਛਾ ਤੇਰੇ ਨਾਲ ਵਿਆਹ ਹੋਇਆ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਵੀ ਸਾਡੇ ਨੂੰ 3 ਮਹੀਨੇ ਹੋ ਗਏ ਅੱਜ।
3 ਮਹੀਨੇ ਹੋ ਗਏ।
ਹਾਂ ਬਈ।
ਤੇ ਹੁਣੀ ਕਲੇਸ਼ ਪਾਲਿਆ ਹੈ?
ਹੁਣੀ ਕਲੇਸ਼ ਵਾਲਾ, ਮੇਰੇ ਤਾਂ ਨੇੜੇ ਵੀ ਨਹੀਂ ਹੁੰਦੀ।
ਨੇੜੇ ਵੀ ਨਹੀਂ ਹੁੰਦੀ?
ਹੋਰ ਡਰਦੀ ਆ, ਰਾਤ ਨੂੰ ਚੀਕਾਂ ਮਾਰਨ ਲੱਗ ਜਾਂਦੀ।
ਕੀ ਕਹਿੰਦੀ ਆ?
ਕਹਿੰਦੀ ਭੂਤ ਆ ਗਈ, ਭੂਤ ਆ ਗਈ।
ਭੂਤ ਆ ਗਈ, ਭੂਤ ਆ ਗਈ ਕਹਿੰਦੀ ਆ, ਭੂਤ ਆ ਗਈ, ਭੂਤ ਆ ਗਈ। ਦੋਸਤੋ, ਦੁੱਖ ਵੇਖੋ ਯਾਰ ਹਨਾ, ਕਹਿੰਦਾ ਹਰੇਕ ਬਾਬੇ ਕੋਲ ਮੈਂ ਗਿਆ, ਹਰੇਕ ਚੇਲੇ ਕੋਲ ਗਿਆ, ਪਰ ਮੇਰਾ ਹੱਲ ਨਹੀਂ ਹੋਇਆ। ਮੈਂ ਹਰ ਇੱਕ ਟੂਪ ਵਰਤੀ ਆ, ਕਹਿੰਦੇ ਮੈਨੂੰ ਸਵਾਹ ਦੇ ਵਿੱਚ ਨੱਪ ਕੇ ਵੀ ਰੱਖਿਆ, ਸਵਾਹ ਮੇਰੇ ਤੇ ਮਲੀ ਵੀ ਆ, ਮਲਾਈ ਵੀ ਕਾਲੀ ਹੋ ਜਾਂਦੀ ਹੈ ਮੇਰੇ ਤੇ, ਇਸੇ ਪਿੰਡੇ ਤੇ ਫਿਰ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਰੁਮਾਲ ਆ, ਰੁਮਾਲ ਤੇ ਵੀ ਰੰਗ ਕਾਲਾ ਤੁਸੀਂ ਦੇਖ ਸਕਦੇ ਹੋ ਵੀ ਇਹ ਵੀ ਕਾਲਾ ਰੰਗ ਇਹਦੇ ਤੇ ਵੀ ਲਹਿ ਪਿਆ। ਮਤਲਬ ਜਿਹੜੀ ਚੀਜ਼ ਇਹ ਪਾਉਂਦਾ ਉਹ ਵੀ ਕਾਲੀ ਹੋ ਜਾਂਦੀ ਹੈ, ਵੀ ਇੰਨਾ ਕਾਲਾ ਰੰਗ ਆ ਮੁੰਡੇ ਦਾ ਹਨਾ। ਇਹਦੀ ਘਰ ਵਾਲੀ ਨਫ਼ਰਤ ਕਰਦੀ ਆ। ਅੱਛਾ, ਬਾਜ਼ਾਰ 'ਚ ਜਦੋਂ ਜਾਂਦੇ ਆ ਤੂੰ ਜਾਂਦਾ ਜਾਂ ਤੇਰੀ ਘਰ ਵਾਲੀ ਜਾਂਦੀ ਹੈ ਤੇ ਤੈਨੂੰ ਲੈ ਕੇ ਨਹੀਂ ਜਾਂਦੀ ਨਾਲ?
ਨਾ ਨਾ ਬਈ ਯਾਰ, ਮੈਂ ਤਾਂ ਘਰ ਦੇ ਵੀ ਨਹੀਂ ਲੈ ਜਾਂਦੇ, ਘਰ ਵਾਲੇ ਨੂੰ ਤਾਂ ਲੈ ਜਾਣਾ ਕੀ ਆ।
ਘਰ ਦੇ ਕਾਹਤੋਂ ਨਹੀਂ ਲੈ ਕੇ ਜਾਂਦੇ?
ਹੁਣ ਮੰਨ ਕੇ ਰਾਤ ਨੂੰ ਮੈਂ ਕਿਹਾ,
ਮਾਂ ਨੂੰ ਤਾਂ ਬੜਾ ਪਿਆਰਾ ਹੁੰਦਾ ਜਵਾਕ।
ਉਹ ਯਾਰ ਮਾਂ ਤਾਂ ਕਿੱਥੇ, ਕੋਈ ਨਹੀਂ ਲਿਜਾਂਦਾ ਯਾਰ ਮੈਨੂੰ ਤਾਂ ਬਈ ਯਾਰ ਸਾਰੇ। ਮਾਂ ਵੀ ਸ਼ੌਕੀਨਣ ਆ ਮੇਰੀ, ਉਹ ਵੀ ਵੇਖ ਲਾ ਟੂਪਾ ਲਾ ਕੇ ਉਹ ਫਿਰਦੀ ਰਹਿੰਦੀ ਆ। ਉਹਨੂੰ ਐਂ ਹੁੰਦਾ ਮੇਰੀ ਬੇਇੱਜ਼ਤੀ ਨਾ ਹੋ ਜਾਏ, ਘਰ ਵਾਲੀ ਨੂੰ ਆਏ ਮੇਰੇ ਘਰ ਵਾਲੀ ਨੂੰ ਐਂ ਹੁੰਦਾ ਮੇਰੀ ਨਾ ਹੋ ਜਾਏ, ਮਾਂ ਨੂੰ ਮੇਰੀ ਨੂੰ ਉਹਨੂੰ ਐਂ ਨਾ ਹੋ ਜਾਏ ਉਹਨੂੰ। ਤੇ ਮੇਰਾ ਪਿਓ ਆ, ਉਹ ਮੈਨੂੰ ਮੋਟਰਸਾਈਕਲ ਦੇ ਮੂੰਹ ਬੰਨ੍ਹ ਕੇ ਬਹਾਉਂਦਾ ਪਿੱਛੇ।
ਨਾਲੇ ਕਹਿੰਦੇ ਵੀ ਜਦੋਂ ਘਰ ਵਾਲੀ ਜਾਂਦੀ ਹੈ ਤੈਨੂੰ ਕਈ ਵਾਰੀ ਬਾਜ਼ਾਰ ਲੈ ਜਾਂਦੀ ਹੈ ਤੇ 3-3 ਫੁੱਟ ਅੱਗੇ ਤੁਰਦੀ ਆ, ਤੈਨੂੰ ਪਿੱਛੇ ਰੱਖਦੀ ਆ।
ਆਈ ਆ ਵੀ ਚੱਕਰ ਮੰਨ ਕੇ ਚੱਲ, ਪੌੜੀ ਵੇਖ ਲੈ ਕਿੱਡੀ ਹੁੰਦੀ ਆ, ਪੌੜੀ ਜਿੰਨੀ ਵਾਟ ਤੇ ਹੁੰਨੇ ਅਸੀਂ ਇੱਕ ਦੂਜੇ ਤੋਂ ਐਂ ਹੁੰਨੇ ਆ। ਉਹਨੂੰ ਅਗਲਾ ਮੈਂ ਮਗਰ ਤੁਰਿਆ ਨਾ ਮੂਹਰੇ ਤੁਰੀ ਜਾਂਦੀ ਜਾਂ ਮੈਂ ਮੂਹਰੇ ਹੁੰਦਾ ਜਾਂ ਮਗਰ।
ਜਿਹੜੇ ਹਿਸਾਬ ਦੀ ਹੁਣ ਗਰਮੀ ਪੈ ਰਹੀ ਆ, ਇਹ ਗਰਮੀ 'ਚ ਤਾਂ ਫਿਰ ਤਾਂ ਨਿਕਲਣਾ ਵੀ ਬਹੁਤ ਮੁਸ਼ਕਲ ਆ ਤੇਰਾ।
ਯਾਰ ਬਈ ਯਾਰ ਮੈਂ ਹੁਣ ਝੋਨੇ ਦੀ ਸਾਈ ਫੜੂੰਗਾ, ਏਸੀ ਲਵਾਉਣ ਦਾ ਇਰਾਦਾ ਮੇਰਾ, ਏਸੀ ਲਵਾਉਂਗਾ ਹੁਣ।
ਏਸੀ ਲਵਾ ਕੇ ਫਿਰ ਝੋਨਾ ਲਾਏਂਗੇ, ਝੋਨਾ ਵੀ ਲਾਉਣਾ ਪਊਗਾ, ਝੋਨੇ 'ਚ ਵੱਧ ਕਾਲਾ ਹੋ ਜੂ ਰੰਗ।
10 ਕੁ ਦਿਨ ਲਾ ਲਾਂਗੇ ਏਸੀ ਜੋਗੇ ਰੁਪਈਏ ਬਣਾ ਕੇ, ਫਿਰ ਉਹਦੇ ਤੇ ਮੂੰਹ ਪੱਕਾ ਹੀ ਰੱਖਣਾ ਲਾ ਕੇ।
ਏਸੀ 'ਚ ਪਿਆ ਰਹਿਣਾ।
ਨਾ ਨਾ, ਉੱਤੇ ਮੂੰਹ ਟਿਕਾ ਕੇ ਰੱਖਣਾ।
ਅੱਛਾ, ਐਂ ਗੋਰਾ ਹੋ ਜਾਊਗਾ?
ਕਹਿੰਦੇ ਏਸੀ 'ਚ ਗੋਰਾ ਹੋ ਜਾਂਦਾ ਬੰਦਾ।
ਅੱਛਾ, ਕਹਿੰਦੇ ਸਹੁਰੇ ਪਰਿਵਾਰ ਨੂੰ ਨਹੀਂ ਲੈ ਕੇ ਜਾਂਦੀ ਤੇਰੀ ਘਰ ਵਾਲੀ ਤੈਨੂੰ?
ਸਹੁਰੇ ਪਰਿਵਾਰ ਕੀ ਲੈ ਕੇ ਜਾਣਾ ਬਈ ਯਾਰ, ਹੁਣ ਮੰਨ ਕੇ ਚੱਲ ਕਦੋਂ ਜਾਂਦੀ ਆ ਮੇਰੇ ਪੇਕੀ, ਆਪਦੇ ਪੇਕੀ, ਤੇ ਅੱਡੇ ਤੇ ਚੜਾ ਕੇ ਮੈਂ ਕਿਹਾ ਚੜਾ ਆਉਣਾ, ਤੁਰ ਕੇ ਜਾਂਦੀ ਆ। 3 ਕਿਲੋਮੀਟਰ ਵਾਟ ਅੱਡਾ ਮੇਰੇ ਘਰ ਤੋਂ।
ਕਾਹ ਤੋਂ ਤੁਰ ਕੇ ਕਾਹਤੋਂ ਜਾਂਦੀ?
ਕਹਿੰਦੀ ਤੇਰਾ ਕਾਲਾ ਰੰਗ ਆ, ਝੇਡਾ ਕਰਨਗੇ ਮੈਨੂੰ ਲੋਕ।
ਫਿਰ
ਕਹਿ ਦਿੰਦੀ ਝੇਡਾ ਕਰਨਗੇ ਲੋਕ ਮੈਨੂੰ।
ਕੀ ਕਹਿਣਗੇ ਲੋਕ?
ਲੋਕ ਕਹਿਣਗੇ ਇਹਦੇ ਘਰਾਂ ਵਾਲਾ ਕਾਲਾ, ਭਾਂ ਜੋ ਕਿੱਡੀ ਗੋਰੀ ਵਾਲਾ, ਐਂ ਕਹਿੰਦੇ ਆ ਲੋਕ। ਤੇ ਮੰਨ ਕੇ ਚੱਲ ਹੁਣ ਉਹਦੀ ਸਹੇਲੀ ਦਾ ਵਿਆਹ ਸੀ, ਠੀਕ ਆ, ਉੱਥੇ ਮੈਂ ਕਿਹਾ ਲੈ ਚੱਲ ਮੈਨੂੰ, ਉੱਥੇ ਵੀ ਨਹੀਂ ਲੈ ਕੇ ਗਈ ਮੈਨੂੰ ਕਿਤੇ ਵੀ। ਮੈਂ ਮੇਰੀ ਭੂਆ ਉੱਥੇ ਵੀ ਨਹੀਂ ਲੈ ਜਾਂਦੀ ਯਾਰ, ਤੇ ਇਦੋਂ ਤਾਂ ਮੈਨੂੰ ਤਲਾਕ ਤਲੂਕ ਹੀ ਦੇ ਦੇ ਯਾਰ।
ਸਹੇਲੀ ਦਾ ਵਿਆਹ ਸੀਗਾ, ਉੱਥੇ ਕਾਹਤੋਂ ਨਹੀਂ ਲੈ ਕੇ ਗਈ?
ਉੱਥੇ ਕਹਿੰਦੀ ਮੈਨੂੰ ਸੇੜਨਗੇ, ਬਾਹਲੇ ਲੋਕ ਸੇੜਨਗੇ ਉੱਥੇ।
ਕੌਣ ਛੇੜੂਗਾ ਉੱਥੇ?
ਉੱਥੇ ਦੀਆਂ ਸਹੇਲੀਆਂ ਯਾਰ, ਚੱਕ ਮੈਂ ਜਾਂ ਬਾਹਲਿਆਂ, ਤੈਨੂੰ ਪਤਾ ਹੈਗਾ ਬੁੜੀਆਂ ਦਾ, ਇੱਕ ਦੂਜੀ ਨੂੰ ਉਂਗਲ ਲਾ ਲਾ ਯਾਰ ਕਹਿ ਦੇਣਗੇ ਤਾਂ ਐਡਾ ਕਾਲਾ ਤੂੰ ਕਿੱਧਰ ਫਸ ਗਿਆ ਜਾਂ ਉਂਗਲਾਂ, ਤੈਨੂੰ ਪਤਾ ਹੀ ਅੱਜ ਕੱਲ੍ਹ ਬਈ ਬੁੜੀਆਂ ਦਾ।
ਸਾਡੇ ਘਰ ਵਾਲੇ ਗੋਰੇ, ਤੇਰਾ ਘਰ ਵਾਲਾ ਕਾਲਾ ਹੈ।
ਕਾਲਾ ਉਹ ਕੀ।
ਤੂੰ ਕਹਿੰਦਾ ਕਰ ਵੀ ਇਹਦੇ 'ਚ ਕੀ ਵੱਡੀ ਗੱਲ ਆ, ਲੋਕ ਜਹਾਨ ਤੇ ਦੋ ਰੰਗ ਆ, ਕਾਲਾ ਗੋਰਾ, ਤੇ ਮੈਂ ਤੇਰੇ ਗੋਰਾ ਰੰਗ ਕੀ ਕਰਾਉਣਾ ਜੇ ਨਸ਼ੇ ਦਾ ਡੱਕਾ ਹੀ ਹੋਇਆ ਤਾਂ। ਮੈਂ ਨਸ਼ਾ ਕਰਦਾ ਤੂੰ?
ਨਾ ਨਾ, ਨਸ਼ਾ ਤਾਂ ਪੱਕਾ।
ਫਿਰ ਤੂੰ ਉਹਨੂੰ ਕਹਿ ਮੇਰੇ 'ਚ ਗੁਣ ਹੀ ਬੜੇ ਆ ਤੇ ਮੈਂ ਨਸ਼ਾ ਨਹੀਂ ਕਰਦਾ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹੀ ਆ।
ਓਏ ਮੈਂ ਬੀੜੀ ਪੀਣਾ, ਨੂੰ ਪੱਲਾ ਪਤਾ ਕੱਲੀ।
ਤੇ ਬੀੜੀ ਨਾਲ ਤਾਂ ਨਹੀਂ ਹੋ ਗਿਆ ਕਿਤੇ ਕਾਲਾ ਰੰਗ?
ਨਾ ਨਾ, ਬੀੜੀ ਵੀ ਹੁਣ ਤਾਂ ਮੈਂ ਛੱਡਤੀ ਯਾਰ, ਬਸ 2 ਮਹੀਨਾ ਕੀ ਹੋਇਆ।
ਅੱਛਾ, ਫੇਰ ਹੋਰ ਕੀ ਕਹਿਣਾ ਚਾਹਣਾ?
ਕਹਿਣਾ ਤਾਂ ਮੈਂ ਹੀ ਚਾਹਣਾ ਬਈ ਯਾਰ, ਕਹਿ ਦਿੰਦੀਆਂ ਕੁੜੀਆਂ ਕਾਲਾ ਰੰਗ ਹਨਾ, ਕਾਲੇ ਰੰਗ ਵਾਲੇ ਪਿਆਰੇ ਭਲੇ ਹੁੰਦੇ, ਐਂ ਨਹੀਂ ਪਤਾ ਕੁੜੀਆਂ ਨੂੰ ਗੋਰੇ ਰੰਗਾਂ 'ਚ ਕੀ ਪਿਆ ਬਈ ਯਾਰ, ਗੋਰੇ ਰੰਗਾਂ ਵਾਲਿਆਂ 'ਚ ਕੋਈ ਫਾਇਦਾ ਨਹੀਂ ਅੱਜ ਕੱਲ੍ਹ।
ਸਹੁਰੇ ਪਰਿਵਾਰ ਵੀ ਲੈ ਕੇ ਜਾਂਦੀ, ਕਹਿੰਦੀ ਵੀ ਕੁੜੀਆਂ ਦਾ ਵਿਆਹ, ਕਿਸੇ ਕੁੜੀ ਦਾ ਸਹੇਲੀ ਦਾ ਵਿਆਹ ਸੀ ਇਹਦੀ ਦਾ, ਕਹਿੰਦਾ ਉੱਥੇ ਵੀ ਨਹੀਂ ਲੈ ਕੇ ਗਈ ਮੈਨੂੰ। ਕਹਿੰਦੀ ਉੱਥੇ ਤਾਂ ਨਹੀਂ ਲੈ ਕੇ ਗਈ ਵੀ ਜੇ ਕੱਲ ਨੂੰ ਮੈਨੂੰ ਕਿਸੇ ਕੁੜੀ ਨੇ ਕਹਿ ਤਾ, ਮੇਰੀ ਸਹੇਲੀ ਨੇ ਕਹਿ ਤਾ ਵੀ ਤੇਰਾ ਘਰ ਵਾਲਾ ਤਾਂ ਕਾਲਾ, ਸਾਡੇ ਘਰ ਵਾਲੇ ਤਾਂ ਗੋਰੇ ਆ। ਹੈਂ, ਕਹਿੰਦਾ ਤੀਵੀਆਂ ਦਾ ਕੀ ਪਤਾ ਹੁੰਦਾ ਬਾਈ, ਤੀਵੀਆਂ ਤੋਂ ਉਂਗਲਾਂ ਲਾਉਂਦੇ ਆ। ਪਿੰਡ ਦੀਆਂ ਬੁੜੀਆਂ ਵੀ ਤਾਂ ਉਂਗਲਾਂ ਲਾਉਂਦੀਆਂ ਤੇਰੀ ਘਰ ਵਾਲੀ ਨੂੰ।
ਪਿੰਡ ਦੀਆਂ ਤਾਂ ਬਈ ਯਾਰ ਆਨੇ ਕੱਢਦੀਆਂ, ਜੀਭਾਂ ਕੱਢਦੀਆਂ, ਸੇੜਦੀਆਂ ਉਹ ਵੀ ਮੈਨੂੰ।
ਕੀ ਕਹਿੰਦੀਆਂ?
ਮੈਂ ਤਾਂ ਚੇੜੀ ਪਾਈ ਬੈਠਾ ਇੱਕ ਹਿਸਾਬ ਦੀ ਪਿੰਡ 'ਚ, ਕਾਲੂ ਕਾਲੂ ਕਹਿੰਦੇ ਨਾ ਮੈਨੂੰ।
ਕਾਲੂ?
ਹਾਂ, ਕਾਲੂ।
ਕਾਲੂ ਕੱਟਾ?
ਹਾਂ, ਮੁੜ ਕੇ ਕਹਿ ਦਿੰਦੇ ਕੁੱਤੇ ਦਾ ਨਾਂ ਉਹਨਾਂ ਦੇ ਦਾ, ਐਂ ਜਾਂ ਐਂ ਕਹਿ ਦਿੰਦੇ।
ਅੱਛਾ, ਅਸੀਂ ਤਾਂ ਕੁੱਤੇ ਨੂੰ ਕਹਿ ਹੈ।
ਹਾਂ, ਮੈਂ ਆਦੀ ਮਾਂ ਨੂੰ ਵੀ ਲਾਂਭਾ ਦੇ ਕੇ ਭੇਜਦਾ ਹੁੰਦਾ, ਕਹਿ ਦਿੰਦੇ ਉਹਨਾਂ ਦਾ ਕੁੱਤਾ ਸੀ ਤਾਂ ਅਸੀਂ ਤਾਂ ਉਹਨੂੰ ਕਹਿੰਦੇ ਆ। ਅੱਕਿਆ ਬਈ ਤਾਂ ਬਈ ਰਾਤ ਦੂਜੇ ਥਾਂ ਆ ਕੇ ਰਹਿਣ ਲੱਗਿਆ ਮੈਂ, ਇੱਥੇ ਵੀ ਸੇੜਨ ਲੱਗ ਗਏ। ਪਹਿਲਾਂ ਪਿੰਡ ਮੇਰਾ ਹੋਰ ਸੀ, ਹੁਣ ਮੈਂ ਇੱਥੇ ਆ ਕੇ ਰਹਿਣ ਲੱਗ ਗਿਆ, ਹੁਣ ਇੱਥੋਂ ਵੀ ਮੈਨੂੰ ਪਿੰਡ ਬਦਲਣਾ ਪਊਗਾ।
ਅੱਛਾ, ਸਾਰੀਆਂ ਟੂਪਾਂ ਵਰਤ ਲਈਆਂ, ਸਾਰੇ ਟੂਣੇ ਟੱਪੇ ਕਰਾ ਲਏ, ਕੋਈ ਫਰਕ ਨਹੀਂ ਪਿਆ?
ਯਾਰ ਮੰਨ ਕੇ ਚੱਲ ਯਾਰ, ਕਿੰਨਾ ਪੰਜਾਬ ਚ ਚੇਲਾ ਜੋਗੀ ਆ, ਇੱਕ ਨਹੀਂ ਛੱਡਿਆ ਮੈਂ।
ਸਵਾਹਾਂ 'ਚ ਮੈਨੂੰ ਨੱਪ ਕੇ ਵੇਖ ਲਾ, ਧੂਣੇ ਮੈਨੂੰ ਦੇ ਕੇ ਵੇਖ ਲੈ, ਸਵਾਹ ਸੂ ਬੜਾ ਘੁੰਮ ਲਿਆ ਯਾਰ, ਵਟਣਾ ਯਾਰ ਮੰਨ ਕੇ ਚੱਲ ਅੱਧਾ ਗੱਟਾ ਤਾਂ ਮੇਰੇ ਤੇ ਵੇਸਣ ਦਾ ਤੇ ਉਹਦਾ ਹੀ ਲਾਤਾ ਸੀ।
ਨਹਾਉਣ ਵੇਲੇ ਜਦੋਂ ਤੇਰੀ ਨਹਾਈ ਧੋਈ ਸੀਗੀ ਜਦੋਂ ਵਿਆਹ ਵੇਲੇ, ਉਦੋਂ ਕੀ ਗੱਲ ਹੋ ਗਈ ਸੀ?
ਉਹ ਭੈਣ ਚੋਦ ਲੱਗ ਹੀ ਨਹੀਂ, ਕਹਿੰਦਾ ਸੀ ਤੇਰਾ ਰੰਗ ਨਹੀਂ ਗੋਰਾ ਨਿਕਲਦਾ।
ਹੂੰ, ਕੀ ਕਹਿੰਦਾ ਸੀ ਲੱਗੀ?
ਅੱਧਾ ਗੱਟਾ ਲਾਤਾ ਸੀ ਉਹਦਾ, ਉਹ ਵਟਣੇ ਜਿਹਦਾ, ਤਾਂ ਵੀ ਨਹੀਂ ਫਰਕ ਪਿਆ। ਬੱਠਲ ਚ ਰਲਾਇਆ ਸੀ।
ਕਹਿੰਦਾ ਮੈਂ ਨਹੀਂ ਨਵਾਉਂਦਾ ਇਹਨੂੰ।
ਕਹਿੰਦਾ ਮੇਰੇ ਤਾਂ ਹੱਥ ਖੜੇ ਆ।
ਹੱਥ ਖੜੇ ਆ।
ਹਾਂ।
ਤੇ ਛੱਡ ਕੇ ਜਾ ਵੜਿਆ ਹੈ।
ਹੋਰ ਮੈਂ ਤਾਂ ਸਰਜਰੀ ਵੀ ਉਹ ਵੀ ਕਰਾ ਕੇ ਵੇਖ ਲਈ, ਉਹ ਮਸ਼ੀਨਾਂ ਆਈਆਂ ਨੇ ਮੂੰਹ ਤੇ ਲਵਾਉਂਦੇ ਹੁੰਦੇ ਹੁਣ ਚੱਲਿਆ ਸਿਸਟਮ ਜਾ, ਉਹ ਵੀ ਲਵਾ ਕੇ ਵੇਖਿਆ, ਫਰਕ ਹੀ ਨਹੀਂ ਪਿਆ ਭੈਣ ਚੋਦ।
ਹਾਂ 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 ਹਾਂ। ਮਤਲਬ ਹਰ ਇੱਕ ਚੀਜ਼ ਵਰਤ ਕੇ ਵੇਖ ਲਈ ਵੀ ਰੰਗ ਗੋਰਾ ਨਹੀਂ ਹੋਇਆ ਹੈ।
ਹੋਰ ਯਾਰ ਮੈਂ ਤਾਂ ਉਹਦੀ ਧੂਣੀ ਵੀ ਦੇ ਕੇ ਵੇਖ ਲਈ, ਕੁੱਤੇ ਦੀ ਲੈਟਰਿੰਗ ਲੂਟਰਿੰਗ ਕਾਹਦੀ ਕਹਿੰਦੇ ਹੁੰਦੇ ਉਹਦੀ ਵੀ।
ਹੂੰ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਪੰਜਾਬ ਦੇ ਵਿੱਚ ਇਹ ਸੱਚੀ ਗੱਲ ਆ ਕਿ ਕਾਲੇ ਰੰਗ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਕਾਲਾ ਰੰਗ ਪਾਉਣਾ ਪਸੰਦ ਕਰਦੇ ਆ, ਐਨਕਾਂ ਲਾਉਣੀਆਂ ਕਾਲੀਆਂ ਪਸੰਦ ਕਰਦੇ ਆ। ਹਰ ਇੱਕ ਚੀਜ਼ ਮਤਲਬ ਕਾਲੇ ਰੰਗ ਦੀ ਜਿਹੜੀ ਆਪਾਂ ਪਹਿਨਦੇ ਆ, ਬੂਟ ਹੋ ਗਏ, ਜਰਾਬਾਂ ਹੋ ਗਈਆਂ, ਕੱਪੜੇ ਹੋ ਗਏ, ਬਨੈਣ ਹੋ ਗਈ, ਠੀਕ ਹੈ, ਕਾਲੇ ਸ਼ੀਸ਼ੇ ਗੱਡੀਆਂ 'ਤੇ ਕਰਾ ਲੈਂਦੇ ਆ, ਜਾਲੀਆਂ ਲਾ ਲੈਂਦੇ ਆ, ਹਰ ਇੱਕ ਕਾਲੀ ਚੀਜ਼ ਪਸੰਦ ਆ, ਪਰ ਕਾਲਾ ਰੰਗ ਨਹੀਂ ਪਸੰਦ ਕਿਸੇ ਨੂੰ। ਠੀਕ ਹੈ, ਕੁੜੀਆਂ ਵਿਆਹ ਕਰਵਾ ਲੈਂਦੀਆਂ, ਠੀਕ ਹੈ, ਵਿਆਹ ਕਰਵਾ ਲੈਂਦੀਆਂ, ਉਹਨਾਂ ਨੂੰ ਐ ਹੁੰਦਾ ਵੀ ਚੱਲ ਘਰੋਂ ਤਗੜਾ ਮੁੰਡਾ ਵੀ ਕੋਈ ਚੱਕਰ ਨਹੀਂ ਹਨਾ, ਵੀ ਵਿਆਹ ਹੋ ਜਾਂਦਾ। ਬਾਅਦ ਦੇ ਵਿੱਚ ਕਿਉਂ ਇਹੋ ਜਿਹੀਆਂ ਗੱਲਾਂ ਹੁੰਦੀਆਂ? ਕਿਉਂਕਿ ਕਾਲਾ ਰੰਗ ਪਸੰਦ ਹੀ ਨਹੀਂ ਕਰਦੀਆਂ ਕੁੜੀਆਂ। ਕਾਲਾ ਰੰਗ ਨੀਗਰੋ ਹੋ ਗਏ ਜਿਹੜੇ, ਉਹਨਾਂ ਨੂੰ ਉਹਨਾਂ ਦੀਆਂ ਵੀਡੀਓ ਚਾਹ ਚਾਹ ਕੇ ਵੇਖਦੇ ਆ, ਉਹਨਾਂ ਨੂੰ ਮੂਹਰੇ ਹੋ ਕੇ ਵੇਖਦੇ ਵੀ ਹਾਂ ਹਾਂ ਯਾਰ ਹੈਂ ਸਿਸਟਮ ਹੋਰ ਹੁੰਦਾ।
ਉਹਨਾਂ ਦਾ ਸਿਸਟਮ ਹੋਰ ਹੁੰਦਾ ਬਈ, ਉਹਨਾਂ ਦਾ ਸਿਸਟਮ ਹੋਰ ਹੁੰਦਾ ਉਹਨਾਂ। ਹਾਂ,
ਅੱਛਾ, ਕੀ ਸਿਸਟਮ ਕੀ ਹੋਰ ਹੁੰਦਾ?
ਸਿਸਟਮ ਮੰਨ ਲਾ ਯਾਰ, ਹੁਣ ਦੱਸ ਤਾਂ ਸਕਦੇ ਨੇ ਆਪਾਂ ਹਨਾ।
ਹੂੰ। ਅੱਛਾ, ਮੇਰੀ ਗੱਲ ਸੁਣ ਵੀ ਤੇਰਾ ਕਾਲਾ ਰੰਗ ਕਿਵੇਂ ਹੋਇਆ, ਤੈਨੂੰ ਇਹ ਪਤਾ ਕੁਛ ਮਾੜਾ ਮੋਟਾ?
ਕਾਲਾ ਯਾਰ ਹੁਣ ਮੰਨ ਕੇ ਚੱਲ, ਹੁਣ ਇੱਕਦਮ ਮੈਂ ਛੋਟਾ ਹੁੰਦਾ ਸੀ ਯਾਰ, ਮੇਰੇ ਸਰ੍ਹੋਂ ਦਾ ਤੇਲ ਬੜਾ ਮਲਦੇ ਸੀ, ਮਾਲਸ਼ ਬੜੀ ਕਰਦੇ ਸੀ ਮੰਜੇ ਤੇ।
ਹੂੰ। ਕੌਣ ਕਰਦਾ ਸੀਗਾ?
ਮੇਰਾ ਡੈਡੀ ਵੱਧ ਕਰਦਾ ਸੀ, ਧੁੱਪੇ ਪਏ ਤੇ ਮਾਲਸ਼ ਕਰੀ ਜਾਣੀ ਭਰਾਵਾ, ਮਲੀ ਜਾਣਾ ਤੇਲ, ਮਲੀ ਜਾਣਾ, ਬੋਤਲ ਮਲ ਦੇਣੀ ਹੱਥ ਨੂੰ ਤੇਲ ਦੀ, ਉੱਤੋਂ ਧੁੱਪ ਪੈਂਦੀ ਸੀ, ਧੁੱਪੇ ਪਾ ਦਿੰਦੇ ਸੀ, ਚੱਕਦੇ ਨਹੀਂ ਸੀ, ਐ ਨਹੀਂ ਪਤਾ ਤੜਕੇ ਦਾ ਪਾਇਆ ਵੀ, ਮੈਂ ਤਾਂ ਉਹਦੇ ਨਹੀਂ ਫਰਕ ਪਿਆ ਲੱਗਦਾ ਯਾਰ,
ਹਾਂ ਹਾਂ ਹਾਂ। ਉੱਤੋਂ ਧੁੱਪ ਹੈਂ, ਚੱਕਦੇ ਹੈ ਨਹੀਂ ਸੀਗੇ। ਅੱਛਾ, ਉਹਦੇ ਨਾਲ ਹੀ ਕਾਲਾ ਹੋ ਗਿਆ। ਉਹਦੇ ਨਾਲ ਹੀ ਕਹਿੰਦਾ ਮੇਰਾ ਡੈਡੀ ਮੈਨੂੰ ਸਰ੍ਹੋਂ ਦੇ ਤੇਲ ਨਾਲ ਮਲ ਕੇ ਧੁੱਪੇ ਪਾ ਦਿੰਦਾ ਸੀ, ਕਹਿੰਦਾ ਉਹਦੇ ਨਾਲ ਹੀ ਮੇਰਾ ਕਾਲਾ ਰੰਗ ਹੋਇਆ।
ਚੱਕਦੇ ਹੀ ਨਹੀਂ ਸੀ ਮੈਂ।
ਦੋਸਤੋ ਇਹ ਤਾਂ ਕੁਦਰਤ ਵੱਲੋਂ ਹਨਾ ਵੀ ਐ ਨਹੀਂ ਹੁੰਦਾ ਵੀ ਹਨਾ ਵੀ ਕਾਲਾ ਰੰਗ ਧੁੱਪ ਨੇ ਕਰਤਾ ਜਾਂ ਆਪਾਂ ਤੇਲ ਨੇ ਕਰਤਾ, ਪਰ ਇਹ ਕੁਦਰਤ ਚੀਜ਼ ਹੁੰਦੀ ਹੈ। ਇਹਨੂੰ ਪਸੰਦ ਤੁਹਾਨੂੰ ਜੇ ਤੁਸੀਂ ਵਿਆਹ ਕਰਵਾਇਆ ਕੁੜੀਓ ਤਾਂ ਇਹਨੂੰ ਚਾਹੁਣਾ ਵੀ ਚਾਹੀਦਾ। ਹੀਟ ਤਾਂ ਨਹੀਂ ਹੋਇਆ? ਚਾਹੁਣਾ ਵੀ ਚਾਹੀਦਾ ਦੋਸਤੋ। ਜੇ ਇਹ ਮੁੰਡੇ ਨੇ ਵਿਆਹ ਕਰਵਾਇਆ, ਮੈਂ ਇੱਕ ਉਸ ਕੁੜੀ ਨੂੰ ਕਹਿਣਾ ਚਾਹੁਣਾ ਵੀ ਇਹਨੂੰ ਤੂੰ ਕਿਉਂ ਨਹੀਂ ਲੈ ਕੇ ਜਾਂਦੀ ਕਿਸੇ ਫੰਕਸ਼ਨ 'ਤੇ, ਜਾਂ ਕੁੜੀ ਦੀ ਕੋਈ ਤੇਰੀ ਸਹੇਲੀ ਦਾ ਵਿਆਹ ਆ ਗਿਆ, ਜਾਂ ਸਹੁਰੇ ਹੋ ਗਿਆ, ਅੱਡੇ 'ਤੇ ਨਹੀਂ ਜਾਣ ਦਿੰਦੀ, ਬਾਜ਼ਾਰ 'ਚ ਨਹੀਂ ਇਹਨੂੰ ਲੈ ਕੇ ਜਾਂਦੀ, ਕਿਉਂ? ਕਿਉਂ ਇਹੀ ਪੁੱਛਣਾ ਕੁੜੀਓ, ਤੁਸੀਂ ਕਿਉਂ ਨਹੀਂ ਲੈ ਕੇ ਜਾਂਦੀਆਂ? ਕਿਉਂਕਿ ਇਹਦਾ ਕਾਲਾ ਰੰਗ ਆ। ਗੁਣ ਤਾਂ ਵੇਖੋ ਇਹਦੇ 'ਚ, ਨਸ਼ਾ ਨਹੀਂ ਕਰਦਾ, ਕੋਈ ਨਸ਼ਾ ਨਹੀਂ ਕਰਦਾ, ਦਿਲ ਵੇਖੋ ਕਿੰਨਾ ਸਾਫ਼ ਆ, ਪਿਆਰ ਕਰਦਾ। ਪਿਆਰ ਕਰਦਾ ਆਪਦੀ ਘਰ ਵਾਲੀ ਨੂੰ?
ਪਿਆਰ ਤਾਂ ਯਾਰ ਮੈਂ ਤਾਂ ਮਾਂ ਪਿਓ ਨੂੰ ਨਹੀਂ ਕਰਦਾ ਕਿੰਨਾ ਉਹਨੂੰ ਕਰਦਾ।
ਅੱਛਾ, ਕਹਿੰਦਾ ਪਿਆਰ ਮੈਂ ਉਹਨੂੰ ਇੰਨਾ ਕਰਦਾ ਵੀ ਮੈਂ ਇੰਨਾ ਮਾਂ ਪਿਓ ਨੂੰ ਪਿਆਰ ਨਹੀਂ ਕਰਦਾ ਜਿੰਨਾ ਮੈਂ ਉਹਨੂੰ ਪਿਆਰ ਕਰਦਾ।
ਹੋਰ
ਇਹ ਸੱਚੀ ਗੱਲ ਆ ਦੋਸਤੋ, ਇਹਦਾ ਦਿਲ ਸਾਫ਼ ਆ, ਇਹ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦਾ ਤੇ ਕਹਿੰਦੇ ਵੀ ਨਸ਼ਾ ਪੱਤਾ ਨਹੀਂ ਕਰਦਾ। ਸਭ ਤੋਂ ਵੱਡੀ ਗੱਲ, ਕਹਿੰਦਾ 100 ਕਿੱਲੇ ਹੋਣ ਬੰਦੇ ਕੋਲ ਤੇ ਚਿੱਟਾ ਲਾਉਂਦਾ ਉਹਦੇ 100 ਕਿੱਲੇ ਕਿਸੇ ਕੰਮ ਦੇ ਨਹੀਂ, ਠੀਕ ਹੈ। ਜਿਹਦੇ ਕੋਲ ਪੱਲੇ ਕੁਛ ਨਹੀਂ ਹੈਗਾ, ਨਸ਼ਾ ਨਹੀਂ ਕਰਦਾ ਯਾਰ, ਘਰ ਦਾ ਖਰਚਾ ਚਲਾਉਂਦਾ। ਕਹਿਣਾ ਚਾਹਣਾ ਹੋਰ ਕੁਛ ਕਹਿਣਾ?
ਮੈਂ ਤਾਂ ਬਈ ਰਾਏ ਕਹਿਣਾ ਚਾਹੁੰਦਾ ਯਾਰ, ਮੰਨ ਕੇ ਅਗਲੀ ਸੋਨੂ ਕੌਰ ਕਿੰਨੀ ਫੇਮਸ ਕੁੜੀ ਆ।
ਕਿਹੜੀ ਉਹ ਕਾਲੀ ਜੀ?
ਲੱਲੂ ਰਾਮ ਵਾਲੀ।
ਹਾਏ ਮੇਰਾ ਲੱਲੂ।
ਹਾਂ ਲੱਲੂ ਰਾਮ ਕਾਲੀ ਜੀ।
ਕਾਲੀ ਜੀ। ਹੂੰ
ਉਹ ਮੁੰਡਾ ਵੇਖ ਲਾ ਦਹੀਂ ਦੇ ਫੁੱਟ ਵਰਗਾ ਤੇ ਆਪ ਵੇਖ ਲਓ ਕਾਲੀ ਕਾਲੀ ਆ ਉਹ,
ਹੂੰ ਹੂੰ ਤੇ ਫੇਰ ਵੀ ਨਿਭੀ ਜਾਂਦਾ ਪਿਆਰ ਹਨਾ।
ਫੇਰ ਵੀ ਨਹੀਂ ਹੁੰਦਾ, ਜੋੜੀਆਂ ਦੀ ਗੱਲ ਆ ਯਾਰ।
ਹੂੰ
ਹੁਣ ਚੱਲ ਮੇਰੇ ਘਰਾਂ ਵਾਲੀ ਗੋਰੀ ਆ ਤੇ ਮੈਂ ਕਾਲਾ, ਚੱਲ ਹੀ ਸਕਦਾ ਸਿਸਟਮ ਮੇਰਾ
ਹਾਂ ਹਾਂ, ਪਰ ਕੁੜੀਆਂ ਕਾਹਤੋਂ ਨਹੀਂ ਸਹਿਣ ਕਰਦੀਆਂ, ਕੁੜੀਆਂ ਕਾਹਤੋਂ ਨਹੀਂ ਹਜਮ ਹੁੰਦੀਆਂ?
ਯਾਰ। ਕੁੜੀਆਂ ਦਾ ਹਾਜ਼ਮ ਇੱਥੋਂ ਤੱਕ ਹੁੰਦਾ, ਗੋਰਾ ਚੜਾਮਾ ਵੇਂਦਣਾ ਇਹ ਮੁੰਡਾ ਹੋਵੇ ਗੋਰਾ ਤੇ ਐਂ ਵੇਂਦਣਾ ਨਹੀਂ ਆ।
ਹੂੰ ਹੂੰ ਆਪ ਦਾ ਮੂੰਹ ਵੇਂਦੀਆਂ ਨਹੀਂ।
ਹਾਂ, ਤੇ ਇਹੀ ਕਾਲੀ ਹੁੰਦੀ ਤੇ ਮੈਂ ਜਵਾਬ ਦਿੰਦਾ, ਤੈਨੂੰ ਪਤਾ ਲੱਗ ਜਾਂਦਾ।
ਹੂੰ ਮੁੰਡੇ ਮਤਲਬ ਮੁੰਡੇ ਆਪਾਂ ਕਹਿ ਦਈਏ ਮੁੰਡੇ ਪੱਕੇ ਹੁੰਦੇ ਆ ਹਨਾ, ਕੁੜੀਆਂ ਕੱਚੀਆਂ ਹੁੰਦੀਆਂ।
ਮੁੰਡੇ ਯਾਰ ਨਾ, ਕੁੜੀਆਂ ਦਾ ਸਟੈਂਡ ਹੀ ਨਹੀਂ ਹੁੰਦਾ ਕਈਆਂ ਦਾ ਕਿਸੇ ਦਾ।
ਹੂੰ
ਮੁੰਡਾ ਹੁੰਦਾ ਚੱਲ ਹੁਣ ਕਈ ਬੈਠੇ ਨਾ, ਹੁਣ ਕਰਾ ਲੈਂਦੇ ਆ ਵਿਆਹ ਆਪਾਂ।
ਹੂੰ ਮੁੰਡਾ ਐਡਜਸਟ ਕਰ ਲੈਂਦਾ ਸਾਰਾ ਕੁਝ ਮਤਲਬ।
ਮੁੰਡਾ ਤਾਂ ਯਾਰ ਅਗਲੇ ਦਾ ਕਿਵੇਂ ਕਹਿੰਦੀ ਆ ਕੁੜੀ ਉਵੇਂ ਕਰ ਲੈਂਦਾ ਮੁੰਡਾ, ਤੇ ਕੁੜੀ ਨੂੰ ਕਹਿੰਦਾ ਆਪ ਜਮਾਂ ਨਹੀਂ ਗੱਲ ਮੰਨਦੀ, ਆਪਦੀ ਮਰਜ਼ੀ ਚਲਾਉਂਦੀ ਆ।
ਹੂੰ ਹੂੰ ਮਤਲਬ ਹੁਣ ਕੀ ਕਹਿਣਾ ਚਾਹਣਾ ਉਹਨਾਂ ਕੁੜੀਆਂ ਬਾਰੇ ਜਿਹੜੀਆਂ ਕੁੜੀਆਂ ਕਾਲੇ ਰੰਗ ਨੂੰ ਨਹੀਂ ਪਸੰਦ ਕਰਦੀਆਂ?
ਮੈਂ ਤਾਂ ਰਾਹੀਂ ਕਹਿੰਦਾ ਕੁੜੀਆਂ ਨੂੰ ਹੁਣ ਕਿਵੇਂ ਸੋਨੂ ਕੌਰ ਲੱਲੂ ਰਾਮ ਵਾਲੀ, ਉਹ ਉਹਦੇ ਤੇ ਲਾਉਣ, ਉਹਨੂੰ ਉਹਦੇ ਬਾਰੇ ਸੋਚਣ, ਉਹ ਵੀ ਕਿਸੇ ਦੀ ਕੁੜੀ ਆ, ਉਹ ਵੀ ਕਿਸੇ ਮਾਂ, ਹਾਂ ਕਿਸੇ ਮਾਂ ਦੀ ਕੁੜੀ, ਉਹ ਵੀ ਵਸੀ ਜਾਂਦੀ ਆ।
ਹਾਂ ਹੂੰ ਹੂੰ ਹਾਂ, ਉਹ ਵੀ ਵਸੀ ਜਾਂਦੇ ਆ। ਹੂੰ ਮਤਲਬ ਮਤਲਬ ਤੇਰੀ ਘਰ ਵਾਲੀ ਜਿਹੜੀ ਗੋਰੀ ਆ ਉਹਨੂੰ ਵੀ ਸੋਚਣਾ ਚਾਹੀਦਾ ਨਾ।
ਉਹ ਮੁੰਡਾ ਦਾ ਐਡੇ ਮੁੰਡਾ ਸੋਹਣਾ, ਉਹ ਜਵਾਬ ਵੀ ਦੇ ਸਕਦਾ ਸੀ ਕੁੜੀ ਨੂੰ। ਹਾਂ, ਉਹ ਕੁੜੀ ਨੂੰ ਸੋਚਣਾ ਚਾਹੀਦਾ ਯਾਰ। ਬਾਕੀ ਆਪਾਂ ਤਾਂ ਐਂ ਕਹਿੰਦੇ ਆ ਉਹਨੇ ਵਸਣਾ ਤਾਂ ਠੀਕ ਆ ਯਾਰ, ਕਿਹੜੀ ਕੁੜੀ ਨੂੰ ਮੈਂ ਤਲਾਕ ਦੇ ਦੂੰਗਾ, ਸਿੱਧੀ ਗੱਲ ਆ।
ਨਹੀਂ ਤਾਂ ਤਲਾਕ।
ਕਿਹੜੀ ਨੇ ਮੇਰੇ ਨਾਲ ਗੱਲ ਕਰਨੀ ਹੋਈ ਤਾਂ ਮੈਨੂੰ ਮੈਸੇਜ ਕਰ ਲੇ,
ਅੱਛਾ, ਮਤਲਬ ਤੂੰ ਤਲਾਕ ਦੇਣਾ ਚਾਹੁੰਦਾ ਉਹਨੂੰ?
ਤਲਾਕ ਦੇਣਾ ਚਾਹੁੰਦਾ ਦੇ ਦੂੰਗਾ ਮੈਂ, ਅੱਜ ਹੱਥ 'ਚ ਹੀ ਦੇ ਦੂੰ, ਬਸ ਮੈਨੂੰ ਮੈਸੇਜ ਕਰ ਲੈ, ਮੈਂ ਵਿਆਹ ਕਰਾ ਲੂੰ।
ਬਸ ਠੀਕ ਹੈ, ਧੰਨਵਾਦ।
ਠੀਕ ਆ ਬਈ।
ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਮੁੰਡੇ ਦਾ ਕਾਲਾ ਰੰਗ ਸੀ ਤੇ ਇਹਦੀ ਘਰ ਵਾਲੀ ਇਹਨੂੰ ਪਸੰਦ ਨਹੀਂ ਕਰਦੀ ਸੀ। ਜੇ ਕਿਸੇ ਪਾਸੇ ਇਹਨੇ ਜਾਣਾ ਹੁੰਦਾ ਸੀ ਰਿਸ਼ਤੇਦਾਰੀ 'ਚ, ਜਾਂ ਕਹਿ ਦਈਏ ਵੀ ਆਪਾਂ ਸਹੇਲੀਆਂ ਦੇ ਵਿਆਹ 'ਤੇ ਜਾਣਾ ਹੁੰਦਾ ਸੀ, ਜਾਂ ਪਿੰਡ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਜਾਣਾ ਸੀ, ਇਹਦੀ ਘਰ ਵਾਲੀ ਇਹਨੂੰ ਲੈ ਕੇ ਨਹੀਂ ਜਾਂਦੀ ਸੀਗੀ। ਕਿਉਂ ਨਹੀਂ ਲੈ ਕੇ ਜਾਂਦੀ ਸੀ? ਕਿਉਂਕਿ ਇਹਦਾ ਕਾਲਾ ਰੰਗ ਆ। ਕਾਲਾ ਰੰਗ ਇੰਨਾ ਕਿੰਨਾ ਕੁ ਦੁਖਦਾਇਕ ਆ ਯਾਰ, ਮੈਂ ਸਮਝ ਨਹੀਂ ਸਕਦਾ। ਪਰ ਮੈਂ ਇੱਕ ਗੱਲ ਜ਼ਰੂਰ ਦੱਸਾਂਗੇ, ਪੰਜਾਬ ਦਾ ਦੁਨੀਆ ਦਾ ਇੱਕ ਅਸੂਲ ਆ ਵੀ ਕਾਲੇ ਰੰਗ ਨੂੰ ਬਾਹਲੀ ਅਹਿਮੀਅਤ ਨਹੀਂ ਦਿੱਤੀ ਜਾਂਦੀ। ਪਾਉਣਾ ਸਾਰੇ ਪਸੰਦ ਕਰਦੇ ਆ, ਕਾਲਾ ਰੰਗ ਪਾਉਣਾ ਪਸੰਦ ਕਰਦੇ ਆ, ਜਾਲੀਆਂ ਕਾਲੀਆਂ ਗੱਡੀਆਂ ਨੂੰ, ਹਰ ਇੱਕ ਚੀਜ਼ ਕਾਲੀ ਐਨਕ ਪਸੰਦ ਕਰਦੇ ਆ, ਪਰ ਕਾਲਾ ਰੰਗ ਤਾਂ ਨਹੀਂ ਪਸੰਦ ਕੀਤਾ ਜਾਂਦਾ ਕਿਉਂਕਿ ਇਹ ਬੰਦੇ ਦਾ ਕਾਲਾ ਰੰਗ ਇਹਨਾਂ ਨੂੰ ਐਂ ਲੱਗਦਾ ਵੀ ਯਾਰ ਗੋਰਾ ਚਿੱਟਾ ਹੋਵੇ ਭਲਾ ਦੀ ਉਹਦੇ ਵਿੱਚ ਕੁਛ ਵੀ ਨਾ ਹੋਵੇ, ਠੀਕ ਹੈ। ਵਸਣ ਨੂੰ ਤਾਂ ਯਾਰ ਉਹ ਕੁੜੀਆਂ ਵੀ ਵਸੀ ਜਾਂਦੀਆਂ ਜਿਹੜੇ ਕਾਲੇ ਕਾਲੇ ਮੁੰਡਿਆਂ ਨਾਲ ਲੰਗੜੇ ਹੁੰਦੇ ਆ ਕਈ ਹਨਾ, ਜਿਨ੍ਹਾਂ ਦਾ ਹੱਥ ਪੈਰ ਨਹੀਂ ਕੰਮ ਕਰਦਾ, ਅੰਗਹੀਣ ਹੁੰਦੇ ਆ, ਉਹਨਾਂ ਨਾਲ ਹੀ ਵਸੀ ਜਾਂਦੀਆਂ। ਪਰ ਕਹਿ ਦਈਏ ਵੀ ਗੋਰੇ ਰੰਗ ਦਾ ਇੰਨਾ ਮਾਣ ਵੀ ਨਾ ਕਰੋ, ਸਦਾ ਨਹੀਂ ਰਹਿੰਦਾ, ਠੀਕ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਸਾਰੀਆਂ ਕੁੜੀਆਂ ਨੂੰ, ਵਿਆਹ ਕਰਵਾਉਣਾ ਤਾਂ ਸੋਚ ਸਮਝ ਕੇ ਕਰਵਾਇਆ ਕਰੋ, ਬਾਅਦ ਦੇ ਵਿੱਚ ਤੰਗ ਨਾ ਕਰਿਆ ਕਰੋ ਘਰ ਵਾਲਿਆਂ ਨੂੰ। ਤੇ ਦੂਜੀ ਗੱਲ ਘਰ ਵਾਲਿਆਂ ਨੂੰ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਵਿਆਹ ਕਰਾਉਣੇ ਆ ਤਾਂ ਵਧੀਆ ਬਣ ਕੇ ਉਹਦੇ ਨਾਲ ਰਹੋ, ਵਧੀਆ ਅੰਗ ਸੰਗ ਰਹੋ, ਇੱਕ ਦੂਜੇ ਨੂੰ ਸਮਝੋ, ਠੀਕ ਹੈ। ਆਪਣੇ ਮਾਂ ਪਿਓ ਦੇ ਹਾਜ਼ਰੀ 'ਚ ਜੇ ਵਿਆਹ ਕਰਾਉਣਾ ਤਾਂ ਉੱਥੇ ਸਮਝੋ ਵੀ ਮੇਰੇ ਮਾਂ ਪਿਓ ਦੀ ਪੱਗ ਆ, ਮਾਂ ਪਿਓ ਨੇ ਮੇਰਾ ਵਿਆਹ ਕੀਤਾ, ਮੈਂ ਉੱਥੇ ਵਸਾਂ, ਮੈਂ ਗਲਤ ਕੁਛ ਸਟੈਪ ਇਹੋ ਜਿਹਾ ਨਾ ਚੱਕਾਂ ਵੀ ਜਿਹਦੇ ਨਾਲ ਮਾਂ ਪਿਓ ਦੀ ਦੁਰਦਸ਼ਾ ਹੋਵੇ। ਠੀਕ ਹੈ, ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।